ਅਸੀਂ ਇੱਕ ਸਿੱਕੇ ਦੇ ਦੋਹਾਂ ਪਹਿਲੂ, ਮੈਂ ਤੇ ਮੇਰੀ ਦੀਦੀ ਹਾਂ।
ਮਾਂ ਬਾਪ ਦਾ ਵੱਖ ਵੱਖ ਹੋਣਾ, ਅਸੀਂ ਕਿੰਨੇ ਬਦਨਸੀਬੀ ਹਾਂ।
ਸਾਡੇ ਨਾਲ ਅੱਜ ਅਜਿਹੇ ਦੋ ਟੈਲੈਂਟਡ ਬੱਚੇ ਨੇ ਤੇ ਜਿਨ੍ਹਾਂ ਦਾ ਇੱਕ ਗੀਤ ਤਲਾਕ, ਜੋ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਜ਼ਿਆਦਾ ਵਾਇਰਲ ਹੋ ਰਿਹਾ ਹੈ।
ਇਹ ਅਸੀਂ ਜੀ ਪਾਪਾ ਨੂੰ ਦੇਖ ਕੇ ਇਨਸਪਾਇਰ ਹੋਇਆਂਗੇ ਤੇ ਸਾਡੇ ਪਾਪਾ ਹੀ ਸਾਨੂੰ ਜ਼ਿਆਦਾਤਰ ਸਿਖਾਉਂਦੇ ਨੇਗੇ, ਤੇ ਇਹ ਪਾਪਾ ਨੇ ਕਿਹਾ ਸੀ ਵੀ ਇਹ Song ਕਰਨਾ ਆ।
ਅਸਲ ਦੇ ਵਿੱਚ ਇਸ ਗਾਣੇ ਨੂੰ ਦੇਖ ਕੇ ਕਈ ਪਰਿਵਾਰ ਜਿਹੜੇ ਜਿਨ੍ਹਾਂ ਦੇ ਵਿੱਚ ਘਰੇਲੂ ਕਲੇਸ਼ ਲੈਂਦਾ ਰਹਿੰਦਾ, ਸ਼ਾਇਦ ਉਹ ਦੇਖ ਕੇ ਤੁਹਾਡੇ ਗਾਣੇ ਤੋਂ ਬਹੁਤ ਜ਼ਿਆਦਾ ਇਨਸਪਾਇਰ ਹੋਣ। ਕੀ ਇਹ ਸੱਚ ਹੈ ਵੀ ਤੁਸੀਂ ਕਈ ਭਾਸ਼ਾਵਾਂ ਦੇ ਵਿੱਚ ਗੀਤ ਗਾਉਣਾ ਜਾਣਦੇ?
ਜੀ। Nyaga duma left go off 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 Sadu ਆਵਾਜ਼ ਲਤਾ ਹੈ ਪੋਪ ਨਦਰਤ ਰੁਕਸੀਨ ਕਲੁੰਦਾ ਕੰਦੀਨ।
ਵੈਸੇ ਸਾਨੂੰ ਤਾਂ ਲੱਤਾਂ ਦੇ ਪੱਲੇ ਹੀ ਸਮਝ ਆਇਆ, ਬਾਕੀ ਜਿਹੜੇ ਦਰਸ਼ਕ ਜਾਣਦੇ ਨੇ ਇਹ ਭਾਸ਼ਾ ਤੇ ਉਹ ਜ਼ਰੂਰ ਸਮਝ ਜਾਣਗੇ।
For sing was I'm a say oh the man's a thing the bit I'm far up in the vo in the benyo ooh the man's a thing the benyo ooh। ਬਿੱਲੋ ਬੱਗੇ ਬਿੱਲਿਆਂ ਦਾ ਕੀ ਕਰੇਗੀ ਹੋ, ਮੇਰਾ ਮਾਰਦਾ ਉਬਾਲੇ ਖੂਨ ਅੰਗ ਅੰਗ ਤੋਂ ਹੋ। ਕਾਲੇ ਜਲੀ ਬਾਸ਼ ਦੀ ਸ਼ਕੀਨਣ ਕੁੜੀ, ਦੂਰ ਦੂਰ ਜਾਵੇ ਮੇਰੇ ਕਾਲੇ ਰੰਗ ਤੋਂ। ਕਾਫੀ ਜਦੋਂ ਇੰਟਰਵਿਊ ਦਿੱਤੀਆਂ ਨੇ ਚਾਲੀ ਪੰਜਾਹ, ਉਹਨਾਂ 'ਚ ਮੈਂ ਖਾਸ ਤਰ ਇਹ ਗਾਣਾ ਹੀ ਗਾਇਆ ਜਾਣੀ ਜੀ।
ਹੂੰ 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 ਕਾਕਾ ਜੀ ਫੇਵਰੇਟ ਨੇ?
ਜੀ, ਫੇਵਰੇਟ ਨਹੀਂ।
ਹੂੰ
ਦੋਵਾਂ ਨੂੰ ਪਿਆਰ ਵੱਧ ਮਿਲਦਾ, ਪਰ ਗਾਲਾਂ ਹੀ ਸ਼ਰਾਰਤਾਂ ਵੱਧ ਕਰਦਾ।
ਹੂੰ
ਵੇ ਢੋਲਾ ਫੜ ਵੰਝਲੀ ਬਦਲ ਤਕਦੀਰ ਰਾਂਝਣਾ, ਤੇਰੀ ਵੰਝਲੀ ਤੇ ਲੱਗੀ ਹੋਈ ਹੀਰ ਰਾਂਝਣਾ, ਫੜ ਵੰਝਲੀ ਬਦਲ ਤਕਦੀਰ ਰਾਂਝਣਾ।
ਵੰਝਲੀ ਬਦਲ ਤਕਦੀਰ ਰਾਂਝਣਾ, ਤੇਰੀ ਹੋਈ ਵੰਝਲੀ ਬਦਲ ਕੰਮ ਆ ਗਏ ਨੀ ਮਾਏ ਤੇਰੇ ਮੱਥੇ ਟੇਕਣੇ, ਕਿੱਥੋਂ ਸੋਚਿਆ ਸੀ ਆਪਾਂ ਇਹ ਦਿਨ ਵੇਖਣੇ। ਜਿਹੜੇ ਲਏ ਸੀ ਵਿਆਜੇ ਪੈਸੇ ਮੋੜ ਦੇ, ਜਿਹੜੇ ਲਏ ਸੀ ਵਿਆਜੇ ਪੈਸੇ ਮੋੜ ਦੇ, ਤੇ ਘਰ ਨੂੰ ਕਰਾ ਲੈ ਰੰਗ ਨੀ। ਤੇਰੀ ਪੁੱਤਾਂ ਵਾਂਗੂ ਪਾਲੀ ਧੀ ਲਾਡਲੀ, ਮਾਂ ਲਾਡਲੀ ਕਮਾਉਣ ਲੱਗ ਪਈ, ਮਾਂ ਡਾਲਰ ਕਮਾਉਣ ਲੱਗ ਪਈ।
ਸਤਿ ਸ਼੍ਰੀ ਅਕਾਲ, Punjabi Lok Channel ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਪ੍ਰਕਾਸ਼ ਸ਼ਰਮਾ ਸਵਾਗਤ ਕਰਦਾ।
ਬੱਚੇ ਅਕਸਰ ਆਪਾਂ ਦੇਖਦੇ ਹਾਂ ਕਿ ਅ, ਬੱਚਿਆਂ ਨੂੰ ਘਰਾਂ ਦੇ ਵਿੱਚ ਸ਼ਰਾਰਤ ਕਰਦੇ ਹੀ ਦੇਖਿਆ ਜਾਂਦਾ ਹੈ ਤੇ ਜਾਂ ਫਿਰ ਉਹਨਾਂ ਨੂੰ ਮੋਬਾਈਲ ਦੇ ਉੱਤੇ ਆਪਣਾ ਅ, ਸਮਾਂ ਜਿਹੜਾ ਬਤੀਤ ਕਰਦੇ ਦੇਖਿਆ ਜਾਂਦਾ। ਛੁੱਟੀਆਂ ਹੋ ਗਈਆਂ ਨੇ, ਕਈ ਬੱਚੇ ਨੇ ਜਿਹੜਾ ਉਹ ਆਪਣਾ ਜ਼ਿਆਦਾ ਸਮਾਂ ਹੁਣ ਛੁੱਟੀਆਂ ਦਾ ਆਨੰਦ ਲੈਣਗੇ ਟੀਵੀ ਦੇਖ ਕੇ ਜਾਂ ਫਿਰ ਮੋਬਾਈਲ ਦੇ ਉੱਤੇ ਗੇਮ ਖੇਡ ਕੇ। ਪਰ ਸਾਡੇ ਨਾਲ ਅੱਜ ਅਜਿਹੇ ਦੋ ਟੈਲੈਂਟਡ ਬੱਚੇ ਨੇ ਤੇ ਜਿਨ੍ਹਾਂ ਦਾ ਇੱਕ ਗੀਤ ਤਲਾਕ, ਜੋ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਜ਼ਿਆਦਾ ਵਾਇਰਲ ਹੋ ਰਿਹਾ ਹੈ, ਜਿਹਨੂੰ ਲੋਕਾਂ ਦੇ ਵੱਲੋਂ ਅੱਜ ਵੀ ਭਰਵਾਂ ਹੁੰਗਾਰਾ ਮਿਲ ਰਿਹਾ ਹੈ ਤੇ ਬਹੁਤ ਜ਼ਿਆਦਾ ਮਨਾਂ ਮੂੰਹੀ ਪਿਆਰ ਮਿਲ ਰਿਹਾ ਹੈ। ਤੇ ਉਹ ਟੈਲੈਂਟਡ ਬੱਚੇ ਸਾਡੇ ਨਾਲ ਮੌਜੂਦ ਨੇ। ਤੇ ਹਾਂਜੀ ਬੱਚੇ, ਕੀ ਨਾਮ ਹੈ ਤੁਹਾਡਾ?
ਮੇਰੇ ਵੱਲੋਂ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅ, ਮੇਰਾ ਨਾਮ ਮਾਰੂਖ ਆਲਮ।
ਤੇ ਤੁਹਾਡਾ ਨਾਮ?
ਮੇਰਾ ਨਾਮ ਅਲੀਸ਼ਾ ਆਲਮ।
ਤੇ ਅ, ਤੁਹਾਡਾ ਇੱਕ ਗਾਣਾ ਬਹੁਤ ਜ਼ਿਆਦਾ ਵਾਇਰਲ ਹੋ ਰਿਹਾ ਸੋਸ਼ਲ ਮੀਡੀਆ ਤੇ, ਤਲਾਕ। ਸਭ ਤੋਂ ਪਹਿਲਾਂ ਤਾਂ ਇਹ ਦੱਸੋ ਵੀ ਉਹ ਗਾਣੇ ਦੀ ਚੋਣ ਕਿਸ ਨੇ ਕੀਤੀ ਹੈ ਤੇ ਅ, ਤੁਸੀਂ ਜਿਹੜਾ ਗਾਇਕੀ ਦਾ ਸਫ਼ਰ ਹੈ ਕਿਸ ਨੂੰ ਦੇਖ ਕੇ ਇਨਸਪਾਇਰ ਹੋਏ ਹੋ, ਕਿਸ ਤੋਂ ਸਿੱਖ ਰਹੇ ਹੋ ਤੁਸੀਂ?
ਇਹ ਅਸੀਂ ਜੀ ਪਾਪਾ ਨੂੰ ਦੇਖ ਕੇ ਇਨਸਪਾਇਰ ਹੋਇਆਂਗੇ ਤੇ ਸਾਡੇ ਪਾਪਾ ਹੀ ਸਾਨੂੰ ਜ਼ਿਆਦਾਤਰ ਸਿਖਾਉਂਦੇ ਨੇਗੇ ਤੇ ਇਹ ਪਾਪਾ ਨੇ ਕਿਹਾ ਸੀ ਵੀ ਇਹ Song ਕਰਨਾ ਆ।
ਤੇ ਉਹਨਾਂ ਨੇ ਦੱਸਿਆ?
ਹਾਂਜੀ, ਇਹ ਗਿੱਲ ਕੋਈ ਸਾਹਿਬ ਨੇ ਲਿਖਿਆ ਤੇ ਪਾਪਾ ਦੇ ਫਰੈਂਡ ਸੀਗੇ ਪਰਮਜੀਤ ਸੰਨੀ ਜੀ ਤੇ ਜਤਿੰਦਰ ਭੰਡਾਰੀ ਜੀ, ਉਹਨਾਂ ਦੀ ਕੰਪਨੀ ਸੀ ਐਸ ਬੀ ਕੇ ਰਿਕਾਰਡ, ਉਹਨਾਂ ਨੇ ਲਾਂਚ ਕੀਤਾ ਇਹ Song।
ਤੇ ਅ, ਗਾਣਾ ਗਾ ਕੇ ਕਿਵੇਂ ਲੱਗ ਰਿਹਾ ਸੀ? ਕਿਉਂਕਿ ਅੱਜ ਕੱਲ੍ਹ ਜਿਹੜਾ ਮਾਹੌਲ ਹੈ ਤੇ ਉਹਦੇ ਇੱਕ ਕਹਿ ਲਈਏ ਵੀ ਤੰਜ ਕੱਸਿਆ ਹੋਇਆ, ਠਾਹ ਸੋਟਾ ਕਹਿ ਲਈਏ, ਤੇ ਅ, ਵੱਡੇ ਵੱਡਿਆਂ ਨੂੰ ਨਸੀਹਤ ਦੇਣ ਵਾਲਾ ਗਾਣਾ ਹੈ ਤੇ ਮੈਂ ਚਾਹੁੰਦਾ ਵੀ ਉਹਦੇ ਦੋ ਬੋਲ ਹੋ ਜਾਣ।
ਹੂੰ ਅਸੀਂ ਇੱਕ ਸਿੱਕੇ ਦੇ ਦੋਹਾਂ ਪਹਿਲੂ, ਮੈਂ ਤੇ ਮੇਰੀ ਦੀਦੀ ਹਾਂ।
ਮਾਂ ਬਾਪ ਦਾ ਵੱਖ ਵੱਖ ਹੋਣਾ, ਅਸੀਂ ਕਿੰਨੇ ਬਦਨਸੀਬੀ ਹਾਂ।
ਉਂਝ ਨਿਆਣੇ ਬੇਸ਼ੱਕ ਨਿਆਣੇ ਹਾਂ, ਸਮਝਾਂ ਨੇ ਬੇਇਤਫਾਕ ਦੀਆਂ। ਰੱਬਾ ਸਾਡੇ ਮੰਮੀ ਡੈਡੀ ਜੀ ਕਿਉਂ ਗੱਲਾਂ ਕਰਨ ਤਲਾਕ ਦੀਆਂ। ਰੱਬਾ ਸਾਡੇ ਮੰਮੀ ਡੈਡੀ ਜੀ ਕਿਉਂ ਗੱਲਾਂ ਕਰਨ ਤਲਾਕ ਦੀਆਂ, ਕਿਉਂ ਗੱਲਾਂ ਕਰਨ ਤਲਾਕ ਦੀਆਂ। ਗੱਲ ਗੱਲ ਉੱਤੇ ਝਗੜ ਪੈਂਦੇ, ਪਤਾ ਨਹੀਂ ਗਲਤੀ ਕਿਸ ਦੀ ਏ।
ਸਾਡੀ ਖਤਰੇ ਦੇ ਵਿੱਚ ਲਾਈਫ ਲੱਗੇ, ਗੱਡੀ ਲਈ ਤੋਂ ਲੈਂਦੀ ਦਿਖਦੀ ਏ।
ਗੱਲ ਗੱਲ ਉੱਤੇ ਝਗੜ ਪੈਂਦੇ, ਪਤਾ ਨਹੀਂ ਗਲਤੀ ਕਿਸ ਦੀ ਏ।
ਸਾਡੀ ਖਤਰੇ ਦੇ ਵਿੱਚ ਲਾਈਫ ਲੱਗੇ, ਗੱਡੀ ਲਈ ਤੋਂ ਲੈਂਦੀ ਦਿਖਦੀ ਏ, ਗੱਡੀ ਲਈ ਤੋਂ ਲੈਂਦੀ ਦਿਖਦੀ ਏ। ਦੋਵਾਂ ਨੇ ਹੱਦਾਂ ਖਿੱਚ ਲਈਆਂ,
ਹਾਏ ਜਿਵੇਂ ਹਿੰਦ ਤੇ ਪਾਕ ਦੀਆਂ। ਰੱਬਾ ਸਾਡੇ ਮੰਮੀ ਡੈਡੀ ਜੀ ਕਿਉਂ ਗੱਲਾਂ ਕਰਨ ਤਲਾਕ ਦੀਆਂ। ਰੱਬਾ ਸਾਡੇ ਮੰਮੀ ਡੈਡੀ ਜੀ ਕਿਉਂ ਗੱਲਾਂ ਕਰਨ ਤਲਾਕ ਦੀਆਂ।
ਸਾਨੂੰ ਮਾਂ ਦੀ ਮਮਤਾ ਚਾਹੀਦੀ, ਸੁਬਾ ਸ਼ਾਮ ਡੈਡੀ ਚੁੱਕ ਪਿਆਰ ਕਰੇ।
ਕੁਝ ਕਹਿ ਨਹੀਂ ਸਕਦੇ ਵੱਡਿਆਂ ਨੂੰ, ਰਹੀਏ ਵੇਂਦੇ ਨਿਤ ਲਾਚਾਰ ਖੜੇ।
ਸਾਨੂੰ ਮਾਂ ਦੀ ਮਮਤਾ ਚਾਹੀਦੀ, ਸੁਬਾ ਸ਼ਾਮ ਡੈਡੀ ਚੁੱਕ ਪਿਆਰ ਕਰੇ।
ਕੁਝ ਕਹਿ ਨਹੀਂ ਸਕਦੇ ਵੱਡਿਆਂ ਨੂੰ, ਰਹੀਏ ਵੇਂਦੇ ਨਿਤ ਲਾਚਾਰ ਖੜੇ। ਦਿਲਾਂ ਵਿੱਚ ਦਰਾੜਾਂ ਪੈ ਗਈਆਂ, ਕਿਹੜੇ ਮੂੰਹੋਂ ਨਿਕਲੇ ਵਾਕ ਦੀਆਂ। ਰੱਬਾ ਸਾਡੇ ਮੰਮੀ ਡੈਡੀ ਜੀ ਕਿਉਂ ਗੱਲਾਂ ਕਰਨ ਤਲਾਕ ਦੀਆਂ। ਰੱਬਾ ਸਾਡੇ ਮੰਮੀ ਡੈਡੀ ਜੀ ਕਿਉਂ ਗੱਲਾਂ ਕਰਨ ਤਲਾਕ ਦੀਆਂ।
ਹਉ ਮਾੜਾ ਸਾਬਤ ਜ਼ਿੰਦਗੀ ਲਈ, ਤਿੰਨ ਅੱਖਰੀ ਸ਼ਬਦ ਤਲਾਕ ਬੁਰਾ।
ਕਿਸੇ ਬੱਚਿਆਂ ਨਾਲ ਵੀ ਹੋਵੇ ਨਾ ਇਹੋ ਜਿਹਾ ਮਜ਼ਾਕ ਬੁਰਾ।
ਹਉ ਮਾੜਾ ਸਾਬਤ ਜ਼ਿੰਦਗੀ ਲਈ, ਤਿੰਨ ਅੱਖਰੀ ਸ਼ਬਦ ਤਲਾਕ ਬੁਰਾ।
ਕਿਸੇ ਬੱਚਿਆਂ ਨਾਲ ਵੀ ਹੋਵੇ ਨਾ ਇਹੋ ਜਿਹਾ ਮਜ਼ਾਕ ਬੁਰਾ।
ਆ
ਕੋਈ ਵਾਲਿਆ ਗੰਢਾਂ ਖੁੱਲਣ ਨਾ ਗਿੱਲਾ
ਕੋਈ ਵਾਲਿਆ ਗੰ
ਕੋਈ ਵਾਲਿਆ ਗੰਢਾਂ ਖੁੱਲਣ ਨਾ ਗਿੱਲਾ ਸੱਚੇ ਰਿਸ਼ਤੇ ਪਾਕ ਦੀਆਂ। ਰੱਬਾ ਸਾਡੇ
ਮੰਮੀ ਡੈਡੀ
ਕਾ ਯਾਰ
ਜੰਮੀ ਡੈਡੀ।
ਕੋਈ ਨਹੀਂ, ਕੋਈ ਨਹੀਂ।
ਰੱਬਾ ਸਾਡੇ
ਤੇ ਅ, ਬਹੁਤ ਸੋਹਣਾ ਤੁਸੀਂ ਅ, ਗਾਣਾ ਜਿਹੜਾ ਨਿਭਾਇਆ ਹੈ ਤੇ ਅਸਲ ਦੇ ਵਿੱਚ ਅ, ਅਸਲ ਦੇ ਵਿੱਚ ਇਸ ਗਾਣੇ ਨੂੰ ਦੇਖ ਕੇ ਕਈ ਪਰਿਵਾਰ ਜਿਹੜੇ ਜਿਨ੍ਹਾਂ ਦੇ ਵਿੱਚ ਘਰੇਲੂ ਕਲੇਸ਼ ਲੈਂਦਾ ਰਹਿੰਦਾ ਹੈ, ਸ਼ਾਇਦ ਉਹ ਦੇਖ ਕੇ ਤੁਹਾਡੇ ਗਾਣੇ ਤੋਂ ਬਹੁਤ ਜ਼ਿਆਦਾ ਇਨਸਪਾਇਰ ਹੋਣ ਤੇ ਬਹੁਤ ਕੁਝ ਉਹਨਾਂ ਨੂੰ ਸਿੱਖਣ ਨੂੰ ਮਿਲਦਾ ਹੈ। ਤੇ ਅ, ਫਿਲਹਾਲ ਸਾਨੂੰ ਇੱਕ ਹੋਰ ਕਹਿੰਦੇ ਹੁੰਦੇ ਨੇ ਵੀ ਖੂਫੀਆ ਜਾਣਕਾਰੀ ਮਿਲੀ ਤੇ ਇਹ ਬੱਚਾ ਜਿਹੜਾ ਬਹੁਤ ਟੈਲੈਂਟਡ ਹੈ ਤੇ ਤਕਰੀਬਨ ਕਈ ਭਾਸ਼ਾਵਾਂ ਦੇ ਵਿੱਚ ਜਿਹੜਾ ਤੇ ਇਹ ਗਾਣੇ ਗਾਉਂਦਾ ਹੈ ਤੇ ਆਪਾਂ ਉਸ ਦੇ ਉੱਤੇ ਵੀ ਗੱਲਬਾਤ ਕਰਾਂਗੇ। ਤੇ ਕੀ ਇਹ ਸੱਚ ਹੈ ਵੀ ਤੁਸੀਂ ਕਈ ਭਾਸ਼ਾਵਾਂ ਦੇ ਵਿੱਚ ਗੀਤ ਗਾਉਣਾ ਜਾਣਦੇ ਹੋ?
ਜੀ।
ਤੇ ਕਿਹੜੀਆਂ-ਕਿਹੜੀਆਂ ਭਾਸ਼ਾਵਾਂ ਨੇ ਉਹ?
Arabic, Russian, Spanish, Telugu, Haryanvi, Punjabi, Hindi, English
ਤੇ ਕਈ ਹੋਰ ਐਕਸੈਟਰਾ।
ਹਾਂਜੀ।
ਤੇ ਚਲੋ, ਤੇ ਫਿਰ ਹੁਣ ਸ਼ੁਰੂਆਤ ਕਿਹੜੀ ਭਾਸ਼ਾ ਤੋਂ ਕਰਨ ਜਾ ਰਹੇ ਹੋ?
ਚਾਹੀਦਾ। ਅਰਬਿਕ। انت محلم وقنا ومن كان تعلم، انت محلم وقنا ومن كان تعلم، نسكدم تموشوب ما نرتاني زلم، نسكدم تموشوب ما نرتاني زلم، اللي كلك ما يبها عشي ويبوي بها، اللي كلك ما يبها عشي ويبوي بها، وما ديز ما يليك ذاك انت مهلم، وما ديز ما يليك ذاك انت مهلم.
ਤੇ ਹੁਣ ਦੂਸਰੀ ਭਾਸ਼ਾ ਕਿਹੜੀ ਹੈ ਜਿਹਦੇ ਵਿੱਚ ਗਾਉਣ ਜਾ ਰਹੇ ਹੋ?
ਰਸ਼ੀਅਨ।
Nyaga duma left go off off off. Sadua zalata e pop na det ruksin kalunda kandin dal zah lopai utabot nam nazam nam kuksa next maya riki riki rikab rikab tumino bosti dasta bortra lata palla makasina tinon akastanino aksubara kura burabo.
ਤੇ ਵੈਸੇ ਸਾਨੂੰ ਤਾਂ ਲੱਤਾਂ ਤੇ ਪੱਲਾ ਹੀ ਸਮਝ ਆਇਆ, ਬਾਕੀ ਜਿਹੜੇ ਦਰਸ਼ਕ ਜਾਣਦੇ ਨੇ ਇਹ ਭਾਸ਼ਾ ਤੇ ਉਹ ਜ਼ਰੂਰ ਸਮਝ ਜਾਣਗੇ। ਤੀਸਰੀ ਭਾਸ਼ਾ ਕਿਹੜੀ ਹੈ?
ਮੈਂ English, American.
ਹੂੰ
<clears throat> Hmm. First thing was I'ma say, oh, the man's a thing the bit. I'm far up in the vo in the benyo. Ooh, the man's a thing the benyo. Ooh. Second the second dog tell me what to take the amati. On the one and the zero, I'm the maza to mazayo. Ooh, the maza ding the benyo. Ooh. I'm sogme to the amma sadma sogme to the mess sadma boom to the boom Nishuk me bala me kalama zalabo are what sale kalama lesson what sale kalama mess what sale kalama beauty to the make you build me up, you build me up, believer, believer.
ਤੇ ਹੋਰ ਕਿਹੜੀ ਭਾਸ਼ਾ 'ਚ ਗਾਉਂਗੇ?
Uh, Telugu. <clears throat> Manike make hike urure nura he kunyavi sihi baby. Anike make hike urure nura he kunyavi sihi baby. Ma ਦਲਗ ਮਦਾ ਵਦਨਾ ਰੁਪਏ ਮੈਂ ਕਾ ਪੈਕ ਲੈਣਾ ਤੂੰ ਅਨਾੜੀ ਮਨਹਾਰੀ ਸੁਕੁਮਾਰੀ ਲੁੰਬਦਮਾ ਮਨ ਕੇ ਮਕੇ ਹਿਕੇ ਉਰੂਰੇ ਨੂਰਾ ਹੈ ਕੁਮਯਾਵੀ ਸਿਹੀ ਬੇਬੀ।
ਪੰਜਾਬੀ 'ਚ ਕੀ ਸੁਣਾ ਰਹੇ ਹੋ ਫਿਰ?
ਇੱਕ ਗਾਣਾ ਕਾਕਾ ਜੀ ਦਾ ਬਹੁਤ ਮਸ਼ਹੂਰ ਹੋਇਆ ਸੀ, ਬਿੱਲੋ ਬੱਗੇ ਬਿੱਲਿਆਂ, ਉਹ ਸੁਣਾਓ। ਹੂੰ ਬਿੱਲੋ ਬੱਗੇ ਬਿੱਲਿਆਂ ਦਾ ਕੀ ਕਰੇਂਗੀ, ਹਾਏ ਬੱਗੇ ਬੱਗੇ ਬਿੱਲਿਆਂ ਦਾ ਕੀ ਕਰੇਂਗੀ, ਬਿੱਲੋ ਬੱਗੇ ਬਿੱਲਿਆਂ ਦਾ ਕੀ ਕਰੇਂਗੀ, ਹੋ ਮੇਰਾ ਮਾਰਦਾ ਉਬਾਲੇ ਖੂਨ ਅੰਗ ਅੰਗ ਤੋਂ। ਹੋ ਕਾਲੇ ਜਲੀ ਬਾਸ਼ ਦੀ ਸ਼ਕੀਨਣ ਕੁੜੀ, ਦੂਰ ਦੂਰ ਜਾਵੇ ਮੇਰੇ ਕਾਲੇ ਰੰਗ ਤੋਂ। ਕਾਲੇ ਜਲੀ ਬਾਸ਼ ਦੀ ਸ਼ਕੀਨਣ ਕੁੜੀ, ਦੂਰ ਦੂਰ ਜਾਵੇ ਮੇਰੇ ਕਾਲੇ ਰੰਗ ਤੋਂ। ਹਲੇ ਉੱਠੀ ਉਹ ਸੀ ਸੌ ਕੇ ਮੁੰਡੇ ਭਰਦੇ ਨੇ ਹੋਕੇ, ਲੋੜ ਹੀ ਨੀ ਪਤਲੋ ਨੂੰ ਮੇਕਅਪ ਦੀ। ਅਠਾਰਾਂ ਉੱਨੀ ਵੀਹ ਕੁੜੀ ਇੰਜ ਚਮਕੀ, ਉੱਤਰਦੀ ਜਾਂਦੀ ਜਿਵੇਂ ਕੰਜ ਸੱਪ ਦੀ। ਸੱਪ ਤੋਂ ਖਿਆਲ ਆਇਆ ਉਹਦੀ ਅੱਖ ਦਾ, ਬਚਣਾ ਔਖਾ ਏ ਜ਼ਹਿਰੀਲੇ ਡੰਗ ਤੋਂ। ਹੋ ਕਾਲੇ ਜਿਹੇ ਲਿਬਾਸ ਦੀ ਸ਼ੌਕੀਨਣ ਕੁੜੀ, ਦੂਰ ਦੂਰ ਜਾਵੇ ਮੇਰੇ ਕਾਲੇ ਰੰਗ ਤੋਂ।
ਤੇ ਤੁਹਾਨੂੰ ਪਤਾ ਵੀ ਇਹ ਤੁਹਾਡਾ ਗਾਣਾ ਕਾਕਾ ਜੀ ਤੱਕ ਪਹੁੰਚ ਜਾਣਾ ਹੁਣ।
ਜੀ, ਉਮੀਦ ਰੱਖਦੇ ਹਾਂ ਤੁਹਾਡੀ ਗੱਲ ਸੱਚ ਹੋਵੇ।
ਕੁਝ ਕਹਿਣਾ ਚਾਹੋਗੇ ਕਾਕਾ ਜੀ ਨੂੰ?
ਜੀ।
ਹੂੰ
ਮੈਂ ਕਾਫੀ ਗਾਣੇ, ਮੈਂ ਕਾਫੀ ਜਦੋਂ ਇੰਟਰਵਿਊ ਦਿੱਤੀਆਂ ਨੇ ਚਾਲੀ ਪੰਜਾਹ, ਉਹਨਾਂ 'ਚ ਮੈਂ ਖਾਸ ਤਰ ਇਹ ਗਾਣਾ ਹੀ ਗਾਇਆ ਜਾਣੀ।
ਹੂੰ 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 ਕਾਕਾ ਜੀ ਫੇਵਰੇਟ ਨੇ?
ਜੀ। ਜੀ, ਫੇਵਰੇਟ ਨੇ।
ਹੂੰ ਤੇ ਅਹ, ਕਿਹੜੀ ਕਲਾਸ ਦੇ ਵਿੱਚ ਪੜ੍ਹਦੇ ਹੋ ਤੁਸੀਂ?
ਮੈਂ seventh, Government senior secondary school Manak Majra.
ਕਿਹੜੇ ਸਕੂਲ ਦੇ ਵਿੱਚ? ਤੇ ਤੁਸੀਂ ਬੱਚੇ?
ਮੈਂ ਪਲੱਸ ਵਨ ਕਲਾਸ 'ਚ
ਪਲੱਸ ਵਨ। ਕਿਹੜੇ ਸਕੂਲ ਦੇ ਵਿੱਚ?
Government senior secondary school Manak Majra.
Manak Majra.
ਹਾਂਜੀ।
ਤੇ ਅੱਛਾ, ਦੋਨਾਂ ਨੇ ਮਤਲਬ ਗਾਇਕੀ ਇਕੱਠੇ ਸ਼ੁਰੂ ਕੀਤੀ ਜਾਂ ਤੁਸੀਂ ਪਹਿਲਾਂ ਤੋਂ ਗਾਉਂਦੇ ਆ ਰਹੇ ਹੋ ਇਸ?
ਜੀ।
ਨਹੀਂ ਜੀ, ਅਸੀਂ ਇਕੱਠਿਆਂ ਨਹੀਂ ਸ਼ੁਰੂ ਕੀਤੀ, ਅਸੀਂ ਸਾਡਾ ਫਸਟ Song ਸੀ।
ਇਕੱਠਿਆਂ ਨਹੀਂ। ਕਿੰਨਾ ਕੁ ਸਮਾਂ ਹੋ ਗਿਆ ਹੈ ਗਾਇਕੀ ਤੁਹਾਨੂੰ ਗਾਉਂਦੇ ਨੂੰ ਮਤਲਬ?
ਇਹ ਤਾਂ ਛੋਟਾ ਹੁੰਦਾ ਤੋਂ ਹੀ ਗਾਉਂਦਾ ਜੀ, ਤੇ ਮੈਨੂੰ ਹੁਣ ਸ਼ੌਂਕ ਪਿਆ।
ਹੂੰ। ਅੱਛਾ, ਘਰ ਦੇ ਵਿੱਚ ਪਿਆਰ ਕਿਹਨੂੰ ਜ- ਸਭ ਤੋਂ ਵੱਧ ਮਿਲਦਾ ਤੇ ਗਾਲਾਂ ਕਿਹਨੂੰ ਮਿਲਦੀਆਂ ਨੇ, ਇਹ ਦੱਸੋ।
ਦੋਵਾਂ ਨੂੰ ਪਿਆਰ ਵੱਧ ਮਿਲਦਾ, ਪਰ ਗਾਲਾਂ ਹੀ ਸ਼ਰਾਰਤਾਂ ਵੱਧ ਕਰਦਾ।
ਹੂੰ। ਅੱਛਾ, ਤੇ ਫਿਰ ਹੁਣ ਤਾਂ ਸੁਧਰਨਾ ਪੈਣਾ ਕਿਉਂਕਿ ਪ੍ਰੋਫੈਸ਼ਨਲ ਲਾਈਨ ਦੇ ਵਿੱਚ ਪੈਰ ਧਰਨ ਜਾ ਰਹੇ ਹੋ ਤੁਸੀਂ।
ਜੀ। ਜੀ, ਜੇ ਪਰ ਮੈਂ ਇਹ 'ਚ ਨਹੀਂ ਪੈਂਦਾ ਫੇਰ ਵੀ ਮੈਨੂੰ ਸੁਧਰਨਾ ਪੈਣਾ ਸੀ।
ਹੂੰ। ਤੇ ਹੁਣ ਕੀ ਸੁਣਾ ਰਹੇ ਹੋ ਫਿਰ ਤੁਸੀਂ? ਦੋਨੋਂ ਸੁਣਾਓਗੇ ਜਾਂ?
ਅਸੀਂ ਪਾਕਿਸਤਾਨ ਦਾ ਕਾਫੀ ਫੇਮਸ Song ਆ ਵੰਜਲੀ, ਉਹ ਸੁਣਾਉਣੇ ਆ।
ਹੂੰ ਹੂੰ
ਹੂੰ ਵੇ ਢੋਲਾ ਫੜ ਵੰਜਲੀ ਬਦਲ ਤਕਦੀਰ ਰਾਂਝਣਾ, ਤੇਰੀ ਵੰਜਲੀ ਤੇ ਲੱਗੀ ਹੋਈ ਹੀਰ ਰਾਂਝਣਾ, ਫੜ ਵੰਜਲੀ ਬਦਲ ਤਕਦੀਰ ਰਾਂਝਣਾ, ਤੇਰੀ ਵੰਜਲੀ ਤੇ ਲੱਗੀ ਹੋਈ ਹੀਰ ਰਾਂਝਣਾ, ਫੜ ਵੰਜਲੀ ਬਦਲ।
ਵੰਝਲੀ ਬਦਲ ਵੰਝਲੀ ਬਦਲ ਵੰਝਲੀ ਬਦਲ।
ਹੂੰ। ਤੇ ਆਉਣ ਵਾਲੇ ਸਮੇਂ ਦੇ ਵਿੱਚ ਅਹ, ਕੀ ਲੈ ਕੇ ਆ ਰਹੇ ਹੋ, ਕੀ ਦਰਸ਼ਕਾਂ ਦੇ ਲਈ ਪੇਸ਼ ਕਰੋਗੇ ਤੁਸੀਂ?
ਜੀ, ਮੇਰੀ ਵੱਡੀ ਭੈਣ ਅਲੀਸ਼ਾ ਆਲਮ ਡਾਲਰ Song ਬਹੁਤ ਹੀ ਖੂਬਸੂਰਤ ਤਰੀਕੇ ਨਾਲ ਪੇਸ਼ ਕਰਨਗੇ।
ਹੂੰ ਹੂੰ ਹੂੰ
ਇਹਨਾਂ ਨੇ ਬਹੁਤ ਹੀ ਸੋਹਣੇ ਤਰੀਕੇ ਨਾਲ ਡਾਲਰ Song ਤੁਹਾਨੂੰ ਹਜੇ ਜਲਦ ਹੀ ਪੇਸ਼ ਕਰਨਗੇ ਤੁਹਾਡੇ ਸਾਹਮਣੇ।
ਹੂੰ।
ਜੀ।
ਤੇ ਅਹ, ਡਾਲਰ Song ਹੈ ਕਿਸ ਤੇ ਆਧਾਰਿਤ ਹੈ ਤੁਹਾਡਾ?
ਕਿ ਜਦੋਂ ਗਰੀਬ ਘਰ ਦੀ ਲੜਕੀ ਇੱਕ ਬਾਹਰ ਜਾਂਦੀ ਆ ਤਾਂ ਉਹ ਆਪਣੇ ਮਾਂ-ਬਾਪ ਨੂੰ ਕਹਿੰਦੀ ਹੈਗੀ,
ਹੂੰ ਹੂੰ।
ਕੰਮ ਆ ਗਏ ਨੀ ਮਾਏ ਤੇਰੇ ਮੱਥੇ ਟੇਕਣੇ, ਕਿੱਥੋਂ ਸੋਚਿਆ ਸੀ ਆਪਾਂ ਇਹ ਦਿਨ ਵੇਖਣੇ। ਕੰਮ ਆ ਗਏ ਨੀ ਮਾਏ ਤੇਰੇ ਮੱਥੇ ਟੇਕਣੇ, ਕਿੱਥੋਂ ਸੋਚਿਆ ਸੀ ਆਪਾਂ ਇਹ ਦਿਨ ਵੇਖਣੇ। ਜਿਹੜੇ ਲਏ ਸੀ ਵੇ ਅੱਜ ਪੈਸੇ ਮੋੜ ਦੇ, ਜਿਹੜੇ ਲਏ ਸੀ ਵੇ ਅੱਜ ਪੈਸੇ ਮੋੜ ਦੇ, ਤੇ ਘਰ ਨੂੰ ਲੈ ਰੰਗ ਨੀ। ਤੇਰੀ ਪੁੱਤਾਂ ਵਾਂਗੂ ਪਾਲੀ ਤੀ ਲਾਡਲੀ, ਮਾਂ ਲਾਡਲੀ ਕਮਾਉਣ ਲੱਗ ਪਈ, ਮਾਂ ਡਾਲਰ ਕਮਾਉਣ ਲੱਗ ਪਈ।
ਤੇ ਅ, ਗਾਇਕੀ ਫਾਦਰ ਸਾਹਿਬ ਤੋਂ ਸਿੱਖਦੇ?
ਹਾਂਜੀ।
ਤੇ ਕਿੰਨਾ ਕੁ ਸਮਾਂ ਹੋ ਗਿਆ ਸਿੱਖਦੇ ਨੂੰ?
ਕਾਫੀ ਸਮਾਂ ਹੋ ਗਿਆ ਜੀ।
ਤੇ ਹੁਣ ਅੱਗੇ ਦੀ ਕੀ ਪਲੈਨਿੰਗ ਲੈ ਕੇ ਆ ਰਹੇ ਹੋ, ਅ, ਕੀ ਕਰਨਾ ਚਾਹੁੰਦੇ ਹੋ ਲਾਈਫ ਦੇ ਵਿੱਚ?
ਜੀ, ਸਿੰਗਰ ਹੀ ਬਣਨਾ।
ਤੁਸੀਂ?
ਬਹੁਤ ਫੇਮਸ ਸਿੰਗਰ, ਜਿਹਨੂੰ ਦੇਖਣ ਲਈ ਦੁਨੀਆ ਤਰਸੇ।
ਲਾਈਕ ਸੁਦੇਸ਼ ਕੁਮਾਰੀ ਜੀ, ਤੁਹਾਡੀ ਆਵਾਜ਼ ਵੀ ਉਹਨਾਂ ਦੇ ਨਾਲ ਮੈਚ ਕਰਦੀ ਹੈ।
ਨਹੀਂ, ਮਤਲਬ ਉਹਨਾਂ ਨੂੰ ਮੈਂ ਮਾੜਾ ਨਹੀਂ ਕਹਿੰਦੀ, ਬਟ ਇੰਨਾ ਨਾਮ ਹੋਵੇ ਕਿ ਦੁਨੀਆ ਇੱਕ ਝਲਕ ਪਾਉਣ ਲਈ ਮਤਲਬ ਤਰਸੇ।
ਤੇ ਅ, ਬਹੁਤ ਵਧੀਆ ਖਿਆਲਾਤ ਨੇ ਤੇ ਬਹੁਤ ਉੱਚੀ ਉਡਾਨ ਹੈ ਜਿਹੜੀ ਇਹਨਾਂ ਬੱਚਿਆਂ ਨੇ ਹਲੇ ਅ, ਭਰਨੀ ਹੈ। ਬੇਸ਼ੱਕ ਉਮਰਾਂ ਛੋਟੀਆਂ ਨੇ, ਪਰ ਇਹਨਾਂ ਦੇ ਲਈ ਅ, ਉੱਡਣ ਲਈ ਅਸਮਾਨ ਹੈ ਜਿਹੜਾ ਉਹ ਬਹੁਤ ਜ਼ਿਆਦਾ ਖੁੱਲ੍ਹਾ ਤੇ ਅ, ਲੰਬੀਆਂ ਤਾਰੀਆਂ ਲਾ ਸਕਦੇ ਨੇ। ਸਮੁੰਦਰ ਵੀ ਗਾਇਕੀ ਦਾ ਬਹੁਤ ਡੂੰਘਾ ਹੁੰਦਾ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਆਪ ਨੂੰ ਹੋਰ ਵੀ ਜ਼ਿਆਦਾ ਤਰਾਸ਼ਣਗੇ ਤੇ ਲੋਕਾਂ ਦੇ ਲਈ ਵਧੀਆ ਵਧੀਆ ਗਾਣੇ ਤੇ ਖਾਸ ਕਰ ਅ, ਪੰਜਾਬੀ ਕਲਚਰ ਦੇ ਨਾਲ ਜੁੜਿਆ ਹੋਇਆ ਪੇਸ਼ ਕਰਨਗੇ। ਮਲੇਰਕੋਟਲਾ ਤੋਂ ਜਗਦੀਪ ਸਿੰਘ ਕੈਮਰਾ ਪਰਸਨ ਦੇ ਨਾਲ punjabi lok channel ਲਈ ਮੈਂ ਪ੍ਰਕਾਸ਼ ਸ਼ਰਮਾ।